ਇਹ ਤੋਂ ਬਿਨਾ ਵੀਰ ਕੋਲੇ ਚਾਰ ਇਨੋਵਾ ਗੱਡੀਆਂ ਵੀ ਖੜੀਆਂ ਗੀਆਂ, ਉਹਨਾਂ ਲਈ ਵੀ ਤੁਸੀਂ ਗੱਲਬਾਤ ਕਰ ਲਿਓ ਵੀਰ ਨਾਲ। ਜੇ ਕਿਸੇ ਨੇ ਇਨੋਵਾ ਗੱਡੀ ਲੈਣੀ ਹੈ ਤਾਂ ਉਹ ਵੀ ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਦਰਸ਼ਕ ਵੀਰਾਂ ਨੂੰ ਇੱਕ ਬੇਨਤੀ ਹੈ ਵੀਰੇ ਕਿ ਵੀਡੀਓ ਨੂੰ ਸਾਰੀ ਜ਼ਰੂਰ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ ਵੀਰਾ ਵੀਰ।
ਜੀ
ਜਾਣਕਾਰੀ ਤਾਂ ਫਿਰ ਵੀ ਆਪਾਂ ਦੇ ਦਿੰਨੇ ਆ, ਠੀਕ ਹੈ ਜੀ, ਤੇ ਇੱਕ ਸ਼ੇਅਰ ਸ਼ੇਅਰ ਜ਼ਰੂਰ ਕਰ।
ਠੀਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ SHONKI BATHINDE ALA ਤੇ। ਅੱਜ ਆਪਾਂ ਤੁਹਾਡੇ ਲਈ Swift Dzire ਲੈ ਕੇ ਆਂਦੀ ਗਿਆਰਾਂ ਮਾਡਲ। ਤੇ ਬਾਈ ਜੀ ਓਨਰ ਕਹਿੰਦੇ ਜੀ?
ਇਹ ਬਈ ਦੂਜੇ ਓਨਰ ਦੀ ਗੱਡੀ ਆ, ਆਪਣੇ ਮਿੱਤਰ ਕੋਲੇ ਗੱਡੀ ਖੜੀ ਆ, ਇਹ ਘਰੇ ਘਰੇ ਚਲਾਉਂਦਾ ਸੀਗਾ ਉਹ।
ਜੀ ਠੀਕ ਹੈ ਜੀ। ਜੀ
ਪੀਬੀ ਨੰਬਰ ਦੀ ਹੈ, ਪੀਬੀ ਉੱਨੀ, ਤੇ ਸੋਹਣੀ ਗੱਡੀ ਆ ਵਧੀਆ।
ਜੀ
ਜੇ ਆਪਾਂ ਗੱਲ ਕਰੀਏ ਟਾਇਰਾਂ ਦੀ ਤਾਂ ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਆ ਬਈ, ਵੀਲ ਕੱਪ ਲੱਗੇ ਵੇ ਆ, ਚਿੱਟਾ ਰੰਗ ਆ, ਬੀਡੀਆਈ ਹੈ, diesel ਦੀ।
ਠੀਕ ਜੀ, ਠੀਕ ਹੈ ਜੀ। ਬੀ ਡੀ I ਠੀਕ ਹੈ, ਡੀਜ਼ਲ ਕਾਰ ਆ, ਬੀ ਡੀ ਆਈ ਆ।
ਹਾਂਜੀ
ਤੇ ਅੰਦਰੋਂ ਚੈੱਕ ਕਰ ਲਓ ਤੁਸੀਂ, ਮੈਟ ਮੂਟ ਲੱਗਿਆ ਗੱਡੀ ਦੇ ਵਿੱਚ, ਇੰਟੀਰੀਅਰ ਵਾਈਜ਼ ਵੀ ਸਾਫ ਸੁਥਰੀ ਹੈਗੀ। ਤੇ ਇੱਕ ਵਾਰ ਤੁਸੀਂ ਸੀਟਾਂ ਦੀ ਸੀਟ ਕਵਰ ਦੇਖੋ, ਸੀਟਾਂ ਦੇ ਵਿੱਚ ਬਹੁਤ ਸੋਹਣੇ ਸੀਟ ਕਵਰ ਚੜੇ ਹੋਏ, ਨਵੇਂ ਸੀਟ ਕਵਰ ਚੜਾਏ ਵੀਰ ਨੇ।
ਹਾਂਜੀ ਹਾਂਜੀ ਨਵੇਂ ਨਵੇਂ ਸੀਟ ਕਵਰ ਚੜਾਏ ਬਾਈ, ਟੱਚ ਬਾਈ ਲਵਾ ਕੇ ਦੇਊਗਾ ਮਿਊਜ਼ਿਕ ਸਿਸਟਮ ਵਾਲੀ ਉਹ।
ਮਿਊਜ਼ਿਕ ਸਿਸਟਮ ਵਾਲੀ ਟੱਚ ਸਕਰੀਨ ਤੁਹਾਨੂੰ ਵੀਰ ਲਵਾ ਕੇ ਦੇਣਗੇ।
ਹਾਂ,
ਤੇ ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ ਵੀਰੇ?
ਰੰਗ ਪੇਂਟ ਬਾਈ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੈਗੀ, ਗੱਡੀ ਘਰੀ ਚੱਲਦੀ ਆ ਬੰਦੇ ਕੋਲੇ।
ਠੀਕ ਹੈ ਜੀ। ਜੀ ਮਤਲਬ ਸਕ੍ਰੈਚ ਪੈਨ ਕਰਨੀ ਹੋਵੇ।
ਹਾਂਜੀ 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 ਉਹ ਗੱਡੀ ਸੋਹਣੀ ਆ, ਵਧੀਆ ਸਾਫ ਸੁਥਰੀ ਗੱਡੀ ਹੈਗੀ।
ਠੀਕ ਹੈ, ਲਓ ਵੀ ਆਪਾਂ ਤੁਹਾਨੂੰ ਸਾਰੀਆਂ ਸਾਈਡਾਂ ਦਿਖਾ ਦਈਏ ਗੱਡੀ।
ਦੋ ਹਜ਼ਾਰ ਗਿਆਰਾਂ ਮਾਡਲ, ਦੂਜੇ ਨਾਂ ਦੀ ਹੈ ਜੀ।
ਠੀਕ ਹੈ ਜੀ। ਬੀਮਾ ਬੂਮਾ ਵੀਰੇ?
ਪੋਲਿਊਸ਼ਨ ਵੀ ਹੈਗਾ ਗੱਡੀ ਦਾ, ਬੀਮਾ ਵੀ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਡਿਮਾਂਡ ਵੀਰੇ ਆਪਾਂ ਕੀ ਕਰਦੇ ਹਾਂ
ਡਿਮਾਂਡ ਬਾਈ ਇੱਕ ਹੀ ਰੇਟ ਆ, ਦੇਣ ਲੈਣ ਵਾਲਾ ਰੇਟ ਹੀ ਆ ਬੰਦੇ ਨੇ ਪਾਇਆ ਹੈਗਾ।
ਜੀ?
ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਕਰਦਾ ਹੈਗਾ, ਵੀ ਦੋ ਲੱਖ ਵੀਹ ਹਜ਼ਾਰ ਰੁਪਏ ਤੱਕ ਕਹਿੰਦਾ ਸੀ, ਕਹਿੰਦਾ ਬਈ ਛੱਡ ਦਿਆਂਗੇ।
ਠੀਕ ਹੈ ਜੀ। ਪੰਜ ਚਾਰ ਹਜ਼ਾਰ ਦਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹੋ ਜਾਊਗਾ ਜੀ।
ਠੀਕ ਹੈ, ਲਓ ਬਈ ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਇਹ ਤੋਂ ਬਿਨਾ ਵੀਰ ਕੋਲੇ ਚਾਰ ਇਨੋਵਾ ਗੱਡੀਆਂ ਵੀ ਖੜੀਆਂ ਗੀਆਂ, ਉਹਨਾਂ ਲਈ ਵੀ ਤੁਸੀਂ ਗੱਲਬਾਤ ਕਰ ਲਿਓ ਵੀਰ ਨਾਲ। ਜੇ ਕਿਸੇ ਨੇ ਇਨੋਵਾ ਗੱਡੀ ਲੈਣੀ ਹੈ ਤਾਂ ਉਹ ਵੀ ਗੱਲਬਾਤ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਦਰਸ਼ਕ ਵੀਰਾਂ ਨੂੰ ਇੱਕ ਬੇਨਤੀ ਹੈ ਵੀਰੇ ਕਿ ਵੀਡੀਓ ਨੂੰ ਸਾਰੀ ਜ਼ਰੂਰ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ ਵੀਰਾ ਵੀਰ।
ਜੀ
ਜਾਣਕਾਰੀ ਤਾਂ ਫਿਰ ਵੀ ਆਪਾਂ ਦੇ ਦਿੰਨੇ ਆ, ਠੀਕ ਹੈ ਜੀ, ਤੇ ਇੱਕ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਠੀਕ।
ਧੰਨਵਾਦ ਜੀ।